ਆ ਵੀ ਗਾਜ਼ੀਪੁਰੀਆ ਲੱਖਿਆ, ਆ ਦੋ ਕਦਮ ਗਰਾਊਂਡ ਦੇ ਵਿੱਚ ਚੱਲ ਕੇ। ਇਹ ਪਿੰਡ ਨੂੰ ਸਾਨੂੰ ਮਾਣ ਹੈ, ਸਾਡੀ ਖੇਡ ਕਬੱਡੀ ਨੂੰ। ਦੋ ਵਾਰ ਕੈਨੇਡਾ ਦੇ ਕੱਪਾਂ ਦਾ ਬੈਸਟ ਰਿਹਾ, 1997, 1999, ਤੇ ਇੱਕ ਦਿਹਾੜੀ ਦੇ ਵਿੱਚ ਪਾਈਆਂ 68 ਕਬੱਡੀਆਂ ਤੇ ਲੱਖੇ ਨੂੰ ਕੋਈ ਜੱਫਾ ਨਹੀਂ ਲੱਗਾ। ਕਰ ਫਤਿਹ ਸਾਂਝੀ, ਆ ਲੱਖੇ ਲਈ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਰਾਜਕੁਮਾਰ ਜੀ, ਆਓ ਇਧਰਲੇ ਪਾਸੇ, ਇੱਕ ਪ੍ਰਮੋਟਰ ਵੱਡਾ, ਇੱਕ ਖਿਡਾਰੀ ਵੱਡਾ। ਰਾਜਕੁਮਾਰ ਜੀ, ਆ ਜਾਓ ਮਿਹਰਬਾਨੀ ਕਰਕੇ, ਇਹ ਯਾਦਗਾਰ ਤਸਵੀਰ ਹੋ ਜਾਊਗੀ। ਇਹ ਹੈ ਉਸਤਾਦ ਜੀ ਜਦੋਂ ਬੋਲਦੇ ਰਹੇ ਨੇ ਵੀ ਬਾਬੇ ਸੁਰਜਣ ਸਿੰਘ ਦਾ ਪੋਤਾ ਹੈ ਇਹ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਜਤਿੰਦਰ ਲੱਖਾ ਗਾਜ਼ੀਪੁਰੀਆ। ਰਾਜਕੁਮਾਰ ਜਦੋਂ ਗੱਲ ਕਰਦਾ, ਜਦੋਂ ਤੀਰਥ ਗਾਖਲ ਗੱਲ ਕਰਦਾ, ਫਿਰ ਕਹਿੰਦਾ ਵੀ ਸਾਡਾ ਮਾਣ ਤਾਂ ਲੱਖਾ ਹੈ, ਲੱਖਾਂ ਵਿੱਚੋਂ ਇੱਕ ਗਾਜ਼ੀਪੁਰ ਦਾ ਲੱਖਾ ਹੈ। ਸੋ ਪ੍ਰੋਫੈਸਰ ਮੱਖਣ ਸਿੰਘ ਜੀ ਨੇ ਲਿਖਿਆ ਤੇ ਫਿਰ ਬੋਲਿਆ। ਬ੍ਰਹਮ ਵਾਲੀਆ ਸੋਨੂ, ਆ ਦੋ ਕਦਮ ਚੱਲ ਕੇ ਨੌਜਵਾਨਾਂ ਮੈਦਾਨ ਦੇ ਅੰਦਰ। ਬ੍ਰਹਮ ਵਾਲੀਆ ਸੋਨੂ ਜੰਪ ਵੀ ਮੈਦਾਨ ਦੇ ਵਿੱਚ ਆਵੇਗਾ। ਉਸਤਾਦ ਜੀ, ਅੱਗੇ ਆ ਜਾਓ। ਬੋਲ ਜਿਹੜੇ ਹੈ ਤੁਸੀਂ ਜਹਾਜ਼ ਦੇ ਵਿੱਚ ਬਹਿ ਕੇ ਲਿਖੇ ਸੀਗੇ ਲੱਖੇ ਦੇ ਬਾਰੇ। ਸੋ ਲੱਲੇ ਨਾਲ ਲੱਖਾ ਤੇ ਸੱਸੇ ਨਾਲ ਸਰੂਰ ਏ, ਗੱਗੇ ਨਾਲ ਗਾਜ਼ੀਪੁਰੀਆ, ਕੌਡੀ 'ਚ ਮਸ਼ਹੂਰ ਏ, ਘੱਗੇ ਨਾਲ ਘੋੜਾ, ਘੋੜੇ ਵਾਂਗੂ ਭੱਜਦਾ, ਰੱਜ ਕੇ ਸੁਨੱਖਾ ਯਾਰੋ, ਤੇ ਲੱਖਾ ਬੜਾ ਫੱਬਦਾ। ਬੋਲ ਦਿਓ ਦੋ ਬੋਲ ਮਿਹਰਬਾਨੀ ਕਰਕੇ ਜੀ।
ਵਾਹ ਜੀ, ਇਹ ਹੈ ਯੋਧਾ ਖਿਡਾਰੀ ਜਿਹਦੇ ਬਾਰੇ ਮੈਂ ਜਹਾਜ਼ 'ਚ ਆ ਰਿਹਾ ਸੀ ਕੈਲੀਫੋਰਨੀਆ ਤੋਂ ਸਿਆਟਲ ਨੂੰ, ਮੈਂ ਉੱਥੋਂ ਹੀ ਪੇਪਰ ਲਿਆ, ਉੱਥੋਂ ਹੀ ਪੈਨ ਲਿਆ ਤੇ ਮੈਂ ਕਿਹਾ ਵੀ ਲੱਖੇ ਬਾਰੇ ਮੈਂ ਕੁਝ ਲਿਖਾਂ ਹੈ ਤੇ ਇਹ ਗੱਲ ਲਿਖੀ ਗਈ ਹੈ। ਗੱਲ ਤੇ ਸਧਾਰਨ ਸੀ ਪਰ ਬਣ ਗਈ ਵੱਡੀ, ਕਿਉਂਕਿ ਇਹ ਗੱਲ ਲੱਖੇ ਬਾਰੇ ਲਿਖੀ ਗਈ ਸੀ ਕਿ ਲੱਲੇ ਨਾਲ ਲੱਖਾ ਤੇ ਸੱਸੇ ਨਾਲ ਸਰੂਰ ਏ, ਗੱਗੇ ਨਾਲ ਗਾਜੀਪੁਰੀਆ ਕੌਡੀ 'ਚ ਮਸ਼ਹੂਰ ਏ, ਘੱਗੇ ਨਾਲ ਘੋੜਾ ਤੇ ਘੋੜੇ ਵਾਂਗੂ ਭੱਜਦਾ, ਰੱਜ ਕੇ ਸੁਨੱਖਾ ਯਾਰੋ, ਲੱਖਾ
ਲੱਖਾ ਬੜਾ ਫੱਬਦਾ। ਇੱਕ ਵਾਰੀ ਫਿਰ ਲੱਖੇ ਲਈ ਤਾੜੀਆਂ ਮਾਰ ਦਿਓ। ਸੰਦੀਪ ਲੱਲੀਆਂ ਦੇ ਘਰੇ ਇੱਕ ਵਾਰੀ ਦੁਗਾਲ ਵਾਲਾ ਬਿੱਟੂ ਕਹਿੰਦਾ ਵੀ ਸੰਦੀਪ ਭਾਜੀ ਤੁਸੀਂ ਬਹੁਤ ਤਕੜੇ, ਪਰ ਲੱਖਾ ਮੈਨੂੰ ਤੁਹਾਡੇ ਤੋਂ ਵੀ ਥੋੜ੍ਹਾ ਜਿਹਾ ਤਕੜਾ ਲੱਗਦਾ। ਲੱਲੀਆਂ ਵਾਲਾ ਕਹਿੰਦਾ ਨਹੀਂ, ਲੱਖਾ ਵਾਕਿਆ ਮੇਰੇ ਤੋਂ ਤਕੜਾ ਹੈ। ਸੱਚ ਕਹਿੰਦਾ ਕਹਿਣ ਲਈ ਵੀ ਜਿਗਰਾ ਚਾਹੀਦਾ, ਸੱਚ ਸੁਣਨ ਲਈ ਵੀ ਜਿਗਰਾ ਚਾਹੀਦਾ। ਇਹ ਵੱਡੇ ਮੱਲ ਨੇ, ਇਹ ਦੁਨੀਆ ਦੇ ਜਿਵੇਂ ਕਹਿੰਦੇ ਵੀ ਬ੍ਰਾਂਡ ਨੇ ਖੇਡ ਕਬੱਡੀ ਦਾ। ਅੱਜ ਆਪਾਂ ਮਾਨ ਸਨਮਾਨ ਜਿਹੜਾ ਹੈ ਸੋਨੇ ਦੇ ਕੈਂਠੇ ਦੇ ਨਾਲ ਕਰਾਂਗੇ। ਭਾਜੀ ਸੰਜੀਵ ਕੁਮਾਰ ਜੀ ਤੇ ਸਾਡੇ ਸਤਿਕਾਰਯੋਗ ਰਕੇਸ਼ ਕੁਮਾਰ ਜੀ, ਰਾਜ ਕੁਮਾਰ ਜੀ, ਬਲਜੀਤ ਸੋਹਲ ਗਾਜ਼ੀਪੁਰ ਤੇ ਸਾਬੀ ਸੋਹਲ। ਉਸਤਾਦ ਜੀ ਆਓ, ਤੁਹਾਡਾ ਮਾਨ ਸਨਮਾਨ ਜਿਹੜਾ ਹੈ ਆਪਾਂ ਨਾਲ ਹੀ ਇਹ ਰਸਮ ਅਦਾ ਕਰੀਏ। ਸੋ ਉਸਤਾਦ ਜੀ ਦਾ ਮਾਨ ਸਨਮਾਨ ਆਪਾਂ ਮੈਦਾਨ ਦੇ ਵਿੱਚ ਕਰਨ ਜਾ ਰਹੇ ਹਾਂ ਸੋਨੇ ਦੇ ਕੈਂਠੇ ਦੇ ਨਾਲ। ਇੱਕ ਵਾਰੀ ਸਰੀ ਦੀ ਗਰਾਊਂਡ ਦੇ ਵਿੱਚ ਉਸਤਾਦ ਪ੍ਰੋਫੈਸਰ ਮੱਖਣ ਸਿੰਘ ਜੀ ਇੰਟਰ ਹੋ ਰਹੇ ਸੀਗੇ, ਮੈਂ, ਘਨੌਰ ਵਾਲਾ ਗੁਰਲਾਲ ਤੇ ਸੋਨੂ ਜੰਪ ਖੜ੍ਹੇ ਸੀਗੇ ਤੇ ਨਾਲ ਗਾਜ਼ੀਪੁਰੀਆ ਲੱਖਾ। ਤੇ ਲੱਖਾ ਕਹਿੰਦਾ, ਭਾਜੀ ਤੁਹਾਡਾ ਬਲਵਿੰਦਰ ਫਿੱਡਾ ਜੀ ਵੀ ਆ ਗਿਆ। ਮੈਂ ਦੇਖਿਆ ਤੇ ਉਸਤਾਦ ਪ੍ਰੋਫੈਸਰ ਮੱਖਣ ਸਿੰਘ ਜੀ। ਕਹਿੰਦੇ ਸਾਡਾ ਫਿੱਡੂ ਕਬੱਡੀ ਦਾ ਬਲਵਿੰਦਰ ਫਿੱਡਾ ਤੇ ਤੁਹਾਡਾ ਫਿੱਡਾ ਪ੍ਰੋਫੈਸਰ ਮੱਖਣ ਸਿੰਘ ਜੀ। ਜਿਹੜੇ ਜਿਹੜੇ ਪ੍ਰੋਫੈਸਰ ਸਾਹਿਬ ਨੂੰ ਵੀ ਪਿਆਰ ਕਰਦੇ ਨੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਇਹ ਦੁਨੀਆ ਦੇ ਦੋ ਮਹਾਰਥੀ ਅੱਜ ਗਾਜ਼ੀਪੁਰ ਦੇ ਵਿੱਚ ਇਕੱਠੇ ਹੋਏ ਨੇ, ਮਾਨ ਸਨਮਾਨ ਕੀਤਾ ਗਿਆ।